ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਂਝੀ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਜਾਇਜ਼ ਪਰਚਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਫਤਿਹਗੜ ਚੂੜੀਆਂ ਵਿਖੇ ਬਿਜਲੀ ਮੁਲਾਜ਼ਮਾਂ ਨੇ ਪੁਲਿਸ ਖਿਲਾਫ ਲਗਾਇਆ ਰੋਸ ਧਰਨਾ। ਮਾਮਲਾ ਬੀਤੇ ਦਿਨੀ ਪਿੰਡ ਖਹਿਰਾ 'ਚ ਕੰਬਾਈਨ 'ਚ ਕਰੰਟ ਆਉਣ ਨਾਲ ਇੱਕ 20 ਸਾਲਾ ਹੋਏ ਨੌਜਵਾਨ ਦੀ ਮੌਤ ਦਾ। ਬਿਜਲੀ ਮੁਲਾਜ਼ਮਾਂ ਦਾ ਦੋਸ਼ ਕਿ ਤਾਰਾਂ ਢਿੱਲੀਆਂ ਹੋਣ ਕਾਰਨ ਕੰਬਾਈਨ 'ਚ ਆਇਆ ਸੀ ਕਰੰਟ, ਜਿਸ ਕਾਰਨ ਨੌਜਵਾਨ ਦੀ ਹੋਈ ਹੈ ਮੌਤ। ਪਰਚਾ ਰੱਦ ਕਰਨ ਦੀ ਮੰਗ ਨੂੰ ਲੈ ਕੇ ਦਿੱਤਾ ਗਿਆ ਰੋਸ ਧਰਨਾ। ਥਾਣਾ ਅਲੀਵਾਲ ਦੇ SHO Lakhwinder Singh ਨੇ ਵੀ ਰੱਖਿਆ ਆਪਣਾ ਪੱਖ। ਬੀਤੇ ਦਿਨੀ ਫਤਿਹਗੜ ਚੂੜੀਆਂ ਦੇ ਨਜ਼ਦੀਕ ਕੰਬਾਈਨ ਜਦ ਝੋਨੇ ਦੀ ਕਟਾਈ ਕਰ ਰਹੀ ਸੀ ਤਾਂ ਬਿਜਲੀ ਦੀਆਂ ਤਾਰਾਂ ਢਿੱਲੀਆਂ ਹੋਣ ਕਾਰਨ ਕੰਬਾਈਨ 'ਚ ਕਰੰਟ ਆ ਗਿਆ, ਜਿਸ ਨਾਲ ਇੱਕ 20 ਸਾਲ ਦਾ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦੀ ਸ਼ਿਕਾਇਤ ਥਾਣਾ ਅਲੀਵਾਲ ਵਿਖੇ ਦਿੱਤੀ ਗਈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਸੰਬੰਧਿਤ JE Manpreet Singh ਅਤੇ ਲਾਈਨਮੈਨ ਰਣਜੀਤ ਸਿੰਘ ਵਿਰੁੱਧ ਮਾਮਲਾ ਦਰਜ ਕਰ ਲਿਆ ਸੀ, ਜਿਸ ਤੇ ਰੋਸ ਵਜੋਂ ਅੱਜ ਫਤਿਹਗੜ ਚੂੜੀਆਂ ਵਿਖੇ ਬਿਜਲੀ ਮੁਲਾਜ਼ਮਾਂ ਨੇ ਪੁਲਿਸ ਖਿਲਾਫ ਧਰਨਾ ਦਿੱਤਾ ਗਿਆ ਤੇ ਮਾਮਲਾ ਰੱਦ ਕਰਨ ਦੀ ਮੰਗ ਕੀਤੀ ਗਈ। ਇਸ ਸੰਬੰਧੀ ਥਾਣਾ ਅਲੀਵਾਲ ਦੇ SHO Lakhwinder Singh ਨੇ ਵੀ ਆਪਣਾ ਪੱਖ ਰੱਖਦਿਆਂ ਕਿਹਾ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ ਕਿ ਤਾਰਾਂ ਢਿੱਲੀਆਂ ਹੋਣ ਕਾਰਨ ਕੰਬਾਈਨ 'ਚ ਕਰੰਟ ਆਇਆ ਹੈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਸੀ। ਉਹਨਾਂ ਨੇ ਕਿਹਾ ਕਿ ਹੋਰ ਵੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ, ਜੋ ਵੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਵੇਗਾ ਉਸ ਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਇਹ ਤਾਂ ਅੱਜ ਸਬ ਡਿਵੀਜ਼ਨ ਸ਼ਹਿਰੀ ਫਤਿਹਗੜ ਚੂੜੀਆਂ ਸਮੂਹ ਮੁਲਾਜ਼ਮਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਸਾਡੇ ਇੱਕ JE Manpreet, ਇੱਕ ਲਾਈਨਮੈਨ ਰਣਜੀਤ ਸਿੰਘ, ਜਿਨ੍ਹਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਜਾਇਜ਼ ਪਰਚਾ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਅਸੀਂ ਪਰਚਾ ਰੱਦ ਕਰਾਉਣ ਵਾਸਤੇ ਇੱਕ ਪ੍ਰੋਟੈਸਟ ਆਰੰਭ ਕੀਤਾ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਵਿੱਚ ਇਹ ਪਰਚਾ ਨਾ ਰੱਦ ਕੀਤਾ ਤੇ ਸਾਨੂੰ ਮਜਬੂਰ ਹੋ ਕੇ ਆਪਾਂ ਥਾਣੇ ਦਾ ਘਿਰਾਓ ਕਰਾਂਗੇ।
ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ?
ਅਸੀਂ ਦੋਸ਼ੀ ਉਹ ਮੰਨਦੇ ਹਾਂ ਵੀ ਜਿਹੜਾ ਕੰਬਾਈਨ ਚਾਲਕ ਆ, ਉਹਦੇ ਕੋਲ ਜਿਹੜਾ ਗਲਤ ਤਰੀਕੇ ਨਾਲ ਉਹਨੇ ਵਿੱਚ ਜਦੋਂ ਬੱਚੇ ਦੀ ਜਾਨ ਗਈ।
ਠੀਕ।
ਹੈ ਕਸੂਰਵਾਰ ਜਿਹੜਾ ਚਾਲਕ, ਜਿਹੜਾ ਡਰਾਈਵਰ ਹੈ, ਉਹਦੀ ਗਲਤੀ ਦੇ ਨਾਲ ਹੈ।
ਤੇ ਪਰਚਾ ਕਿੱਥੇ ਹੋ ਗਿਆ?
ਪਰਚਾ ਸਾਡੇ ਮੁਲਾਜ਼ਮ ਦੋ ਆ, ਉਹਨਾਂ ਤੇ ਦਿੱਤਾ ਜਿਨ੍ਹਾਂ ਦੀ ਉੱਥੇ ਡਿਊਟੀ ਬਣਦੀ ਸੀਗੀ। ਬਿਲਕੁਲ ਨਜਾਇਜ਼, ਨਾ ਉਹਨਾਂ ਨੂੰ ਕੋਈ ਇਤਲਾਹ ਦਿੱਤੀ ਹੈ, ਨਾ ਕੋਈ ਦਫ਼ਤਰ ਨੂੰ ਇੰਟੀਮੇਟ ਕੀਤਾ। ਇਹ ਤੇ ਨਜਾਇਜ਼ ਤੌਰ ਤੇ ਉਹਨਾਂ ਆਪਣੇ ਧੱਕੇਸ਼ਾਹੀ ਨਾਲ ਪਰਚਾ ਦਰਜ ਕਰਾਇਆ, ਜਿਹਦੇ ਰੋਸ ਵਜੋਂ ਆਪਾਂ ਅੱਜ ਪ੍ਰੋਟੈਸਟ ਕਰ ਰਹੇ।
ਠੀਕ ਹੈ। ਦਫ਼ਤਰ ਦੀ ਮਨਜ਼ੂਰੀ ਨਾਲ ਕਰੇਨ ਗਈ ਸੀ ਉੱਥੇ?
ਨੋ, ਨਹੀਂ।
ਆਪਣੀ ਮਰਜ਼ੀ ਨਾਲ ਗਏ ਆ?
ਆਪਣੀ ਮਰਜ਼ੀ ਨਾਲ।
ਠੀਕ ਹੈ ਜੀ।
ਇਹ ਧਰਨਾ ਅਸੀਂ ਜਿਹੜਾ ਵਾ ਸਾਡੇ ਪਿਛਲੇ ਸਮੇਂ ਦੇ ਵਿੱਚ ਪਿੰਡ ਖਹਿਰੇ ਵਿੱਚ ਇੱਕ ਘਟਨਾ ਹੋਈ ਆ ਜਿਹਦੇ ਵਿੱਚ ਕਿ ਉੱਥੇ ਕਰੰਟ ਲੱਗ ਕੇ ਤੇ ਡੈਥ ਹੋਈ ਆ, ਔਰ ਉਹ ਜਿਹੜਾ ਕਰੰਟ ਲੱਗਾ ਵਾ ਉਹ ਬਿਲਕੁਲ ਹੀ ਖਪਤਕਾਰ ਦੀ ਜਾਂ ਉਹ ਜਿਹੜਾ ਕੋਈ ਕੰਬਾਈਨ ਦਾ ਡਰਾਈਵਰ ਸੀ ਉਹਦੀ ਨਿਗਹਿਲੀ ਨਾ ਹੋਇਆ। ਔਰ ਉਹ ਇਹੋ ਜਿਹਾ ਜਿਹੜੀ ਘਟਨਾ, ਇਹਦੇ ਸਾਨੂੰ ਵੀ ਅਫਸੋਸ ਆ, ਪਰ ਇਸ ਤੋਂ ਉਲਟ ਉਹਨਾਂ ਨੇ ਕੀ ਕੀਤਾ ਕਿ ਥਾਣਾ ਅਲੀਵਾਲ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਵਾ ਉਹ ਪਰਚਾ ਦਰਜ ਕਰਾਇਆ ਵਾ, ਜਿਹੜਾ ਕਿ ਬਿਲਕੁਲ ਗਲਤ ਆ। ਸਾਡੇ ਮੁਲਾਜ਼ਮਾਂ 'ਚ ਇਸ ਗੱਲ ਦਾ ਰੋਸ ਆ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੁਆਇੰਟ ਕਮੇਟੀ ਅਸੀਂ ਬਣਾਈ ਆ, 7 ਦਿਨਾਂ ਦਾ ਅਸੀਂ ਉਹਨਾਂ ਨੂੰ ਅਲਟੀਮੇਟ ਦਿੱਤਾ ਹੋਇਆ ਵਾ। ਜੇਕਰ ਉਹ ਪਰਚਾ ਰੱਦ ਨਾ ਹੋਇਆ ਤੇ ਅਸੀਂ ਸਾਰਾ ਕੰਮਕਾਰ ਜਿਹੜਾ ਠੱਪ ਕਰਾਂਗੇ, ਚਾਹੇ ਸਾਨੂੰ ਡਿਵੀਜ਼ਨ ਲੈਵਲ ਤੇ, ਸਰਕਲ ਲੈਵਲ ਤੇ ਵੀ ਕੰਮ ਬੰਦ ਕਰਨੇ ਪੈਣ, ਅਸੀਂ ਜਿਹੜੇ ਆ ਉਹ ਮੁਜ਼ਾਹਰਾ ਲਾਵਾਂਗੇ। ਅਸੀਂ ਜਿਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਹੋਵੇਗੀ ਜਾਂ ਸਾਡੇ ਉੱਚ ਅਧਿਕਾਰੀਆਂ ਦੀ ਹੋਵੇਗੀ। ਅਸੀਂ ਇਹ ਕੰਮ ਜਿਹੜਾ ਵਾ ਠੱਪ ਕਰਾਂਗੇ ਅੱਜ ਤੋਂ 5 ਦਿਨਾਂ ਬਾਅਦ।
ਹਾਂਜੀ, ਇਹ ਖਪਤਕਾਰਾਂ ਦੀ ਬਿਲਕੁਲ ਅਣਗਹਿਲੀ ਹੈ ਜੀ। ਜੇ ਉਹ ਸਾਡੇ ਮੁਲਾਜ਼ਮਾਂ ਨੂੰ ਸੂਚਿਤ ਕਰਦੇ ਤਾਂ ਅਸੀਂ ਪਰਮਿਟ ਲੈ ਆਉਂਦੇ। ਉਹਨਾਂ ਨੇ ਨਜਾਇਜ਼ ਹੀ ਆਪਣੀ ਕੰਪੈਨ ਵਾੜੀ ਆ ਤੇ ਚਾਲਕ ਦੀ ਗਲਤੀ ਆ। ਚਾਲਕ ਬਿਲਕੁਲ ਸਹੀ ਆ, ਉਹਦੇ ਬੱਚੇ ਨੇ ਹੱਥ ਲਾ ਕੇ ਉੱਤੇ ਤਾਰਾਂ ਨੂੰ ਉਹਨੇ ਉੱਤੇ ਬੰਬੂ ਲਾ ਦਿੱਤਾ ਵਾ, ਜਿਹਦੇ ਕਰਕੇ ਐਕਸੀਡੈਂਟ ਦਾ ਕਾਰਨ ਬਣਿਆ ਵਾ। ਜੇ ਸਾਡੇ ਮੁਲਾਜ਼ਮ ਨੂੰ ਸੂਚਿਤ ਕਰਦੇ ਤੇ ਸਾਡੇ ਮੁਲਾਜ਼ਮ ਉਹਨੂੰ ਪਰਮਿਟ ਲੈ ਦਿੰਦੇ। ਇਹ ਪਰਚੇ ਜਿਹੜੇ ਨਜਾਇਜ਼ ਬਣੇ ਵਾ, ਇਹਨੂੰ ਰੱਦ ਕੀਤਾ ਜਾਵੇ।
ਜੇਕਰ ਪਰਚਾ ਰੱਦ ਨਹੀਂ ਹੁੰਦਾ ਤੇ ਅੱਗੋਂ ਤੁਹਾਡਾ ਕੀ ਹੋਏਗਾ?
ਸਾਡੇ ਜਥੇਬੰਦੀ ਸਾਰੇ ਸਹਿਮਤੀ ਆ, ਜੁਆਇੰਟ ਫੋਰਮ ਐਕਸ਼ਨ ਕਮੇਟੀ ਬਣੀ ਆ ਜੀ। ਉਹਨਾਂ ਨੇ ਸਾਰੀ ਸਲਾਹ ਕੀਤੀ ਦੀ ਆ ਵੀ ਅਸੀਂ 4-5 ਦਿਨਾਂ ਦੇ ਵਿੱਚ ਵਿੱਚ ਅਸੀਂ ਕੰਮ ਕਾਰ ਬੰਦ ਕਰਾਂਗੇ ਤੇ ਪਰਚੇ ਰੱਦ ਕਰਾਵਾਂਗੇ ਜੀ।
ਇਹ ਕਿੱਥੋਂ ਦੀ ਘਟਨਾ ਤੇ ਪਰਚਾ ਕਿੱਥੇ ਦਰਜ ਹੋਇਆ?
ਪਰਚਾ ਘਣੀਆਂ ਕੇ ਬਾਂਗਰ ਦਰਜ ਹੋਇਆ ਜੀ, ਖੋਖਰ ਪਿੰਡ ਦੀ ਘਟਨਾ ਜੀ। ਖੈਰੇ ਖੈਰੇ, ਸੌਰੀ, ਖੈਰਾ ਏਪੀ ਫੀਡਰ ਹੈ ਸਾਡਾ ਜੀ ਉੱਥੇ।
ਅਰੈਸਟ ਨਹੀਂ ਹੋਈ ਪਈ ਉਹਦੀ ਕਿ ਪੈ ਗਈ?
ਅਜੇ ਕੋਈ ਅਰੈਸਟ ਨਹੀਂ ਪਈ ਜੀ।
ਨਾ ਉਹ ਸੋ ਲਾ ਰਹੇ ਸੀ ਕਿ ਵੀ ਸਾਡਾ ਕੋਈ ਦੋਸ਼ ਨਹੀਂ ਹੈਗਾ ਤੇ ਪਰਚਾ ਸਾਡੇ ਤੇ ਨਜਾਇਜ਼ ਹੋਇਆ।
ਜੀ ਜੀ।
ਤੇ ਬਾਕੀ ਤੁਸੀਂ ਕੀ ਆਪਣਾ ਕਹਿਣਾ ਚਾਹੋਗੇ? ਅਸੀਂ ਤੇ ਸਾਡਾ ਇਹ ਪੁੱਛਣਾ ਫਰਜ਼ ਬਣਦਾ ਵੀ ਤੁਹਾਡਾ ਹੀ ਵਰਸ਼ਨ ਪਾਇਆ ਜਾਏ ਵਿੱਚ।
ਨਹੀਂ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਵੇਖੋ, ਉਹਨਾਂ ਨੇ ਐਲੀਗੇਸ਼ਨ ਲਾਇਆ ਸੀਗਾ ਵੀ ਜਿਹੜੀਆਂ ਤਾਰਾਂ ਸੀ ਉਹ ਢਿੱਲੀਆਂ ਸੀ, ਕੰਪਲੇਂਟਾਂ ਦਿੱਤੀਆਂ ਵਾ ਤੇ ਤਾਰਾਂ ਉੱਚੀਆਂ ਨਹੀਂ ਕੀਤੀਆਂ।
ਨਹੀਂ ਕੀਤੀਆਂ, ਠੀਕ ਹੈ ਜੀ।
ਤੇ ਉਹ ਜਵਾਨ ਬੱਚੇ ਦੀ ਮੌਤ ਹੋਈ 20 ਸਾਲ ਦਾ।
20 ਸਾਲ ਦਾ ਬੱਚਾ, ਓਏ ਹੋਏ, ਕਹਿਰ ਹੀ ਹੋ ਗਿਆ ਜੀ।
ਹਾਂਜੀ, ਤੇ ਉਹ ਤੁਸੀਂ ਸਮਝਦੇ ਹੋ ਸਾਰੀ ਗੱਲ।
ਬਿਲਕੁਲ ਸਰ, ਬਿਲਕੁਲ।
ਬਾਕੀ ਉਹਦੀ ਇਨਵੈਸਟੀਗੇਸ਼ਨ ਕਰਦੇ ਆ ਜੀ, ਜੇ ਨਹੀਂ ਇਹਨਾਂ ਦਾ ਕੋਈ ਤਾਂ ਉਹਦੇ ਮੁਤਾਬਕ ਦੇਖ ਲਾਂਗੇ ਜੋ ਵੀ ਹੋਏ।
ਹਾਂ, ਆਹ ਮਹਿਕਮਾ ਸਾਰਾ ਇਕੱਠਾ ਹੋਇਆ ਸੀ ਨਾ ਅੱਜ, ਸਾਰੇ ਮੁਲਾਜ਼ਮ ਇਕੱਠੇ ਹੋਏ ਸੀਗੇ, ਧਰਨਾ ਲਾਤਾ ਉਹਨਾਂ ਨੇ।
ਜੀ ਜੀ। ਤੇ ਕੀ ਬਿਜਲੀ ਬੁਜਲੀ ਦਾ ਕੀ ਤੁਸੀਂ ਕਹਿ ਰਹੇ?
ਹਾਂ, ਬਿਜਲੀ ਬੋਰਡ ਵਾਲੇ ਜੀ, ਸਾਰੇ ਮੁਲਾਜ਼ਮ ਜਿੰਨੇ।
ਨਹੀਂ, ਬਿਜਲੀ ਬੰਦ ਕੀਤੀ ਹੈ?
ਨਹੀਂ, ਬਿਜਲੀ ਬੰਦ ਨਹੀਂ ਕੀਤੀ ਉਹਨੇ, ਧਰਨਾ ਲਾਤਾ ਵੀ ਗਾਂਹ ਕੁਝ ਵੀ ਰੁੱਖ ਤਿਆਰ ਕਰ ਸਕਦੇ ਆ ਉਹ। ਕਹਿਣ ਦਾ ਮਤਲਬ ਹੈ ਅਸੀਂ ਤੇ ਉਹਨਾਂ ਦੀ ਵਰਸ਼ਨ ਲਿਆ, ਤੁਹਾਡਾ ਵੀ ਬਿਆਨ ਨਾਲ ਚਲਾ ਦੇਣਾ ਵੀ ਤੁਹਾਡਾ ਆ ਕਹਿਣਾ ਵਾ। ਜੋ ਮੀਡੀਆ ਦਾ ਫਰਜ਼ ਬਣਦਾ ਜੀ, ਦੋਵਾਂ ਹਰ ਪੱਖ ਨੂੰ ਅਸੀਂ ਸਹੀ ਤਰੀਕੇ ਨਾਲ ਕਰਨਾ ਹੁੰਦਾ ਭਾਜੀ।
ਹਾਂ, ਬਿਲਕੁਲ ਜੀ, ਬਿਲਕੁਲ। Thank ਹਾਂਜੀ ਹਾਂਜੀ। ਨਹੀਂ ਨਹੀਂ ਜੀ, thank you, thank you ਤੁਹਾਡਾ।
ਹਾਂਜੀ ਹਾਂ
ਉਹ ਵੀ ਜਵਾਨ ਬੱਚੇ ਦੀ ਮੌਤ ਹੋਈ, ਵੇਖੋ 20-22 ਸਾਲ ਦੀ ਹੋਈ, ਤੇ ਬਾਕੀ ਦੇਖਦੇ ਜੋ ਵੀ ਇਨਵੈਸਟੀਗੇਸ਼ਨ 'ਚ ਜਿਹੜੀ ਗੱਲ ਸਾਹਮਣੇ ਆਊ ਉਹਦੇ ਮੁਤਾਬਕ ਕਰ ਲਾਂਗੇ।
ਹਾਂਜੀ, ਇਹ ਕਿੰਨੇ ਦਿਨ ਪੁਰਾਣੀ ਗੱਲ ਹੈ ਸਰ?
ਇਹ ਤਿੰਨ ਚਾਰ ਪਰਸੋਂ ਦੀ ਗੱਲ ਹੈ ਜੀ, 3 ਤਰੀਕ ਦੀ।
ਅੱਛਾ, ਇਹ ਮਤਲਬ ਕਿ ਮ੍ਰਿਤਕ ਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਹੋਇਆ ਪਰਚਾ ਜਿਹੜਾ ਹੋਇਆ?
ਮ੍ਰਿਤਕ ਦੇ ਪਿਤਾ ਦੇ ਬਿਆਨ ਤੇ।